ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਵਧਾਈਆਂ ਜੀ। ਸਾਰੇ ਪਰਿਵਾਰ ਨੂੰ ਵੀ ਵਧਾਈਆਂ, ਇੱਥੇ ਜਿੰਨੇ ਵੀਡੀਓ ਦੇਖ ਰਹੇ ਸਾਰਿਆਂ ਨੂੰ ਵਧਾਈਆਂ। ਤੇ ਖੁਸ਼ੀ ਦੇ ਮਾਹੌਲ ਦੇ ਵਿੱਚ ਪੂਰਾ ਪ੍ਰੋਗਰਾਮ ਚੱਲ ਰਿਹਾ ਹੈ। ਚੜ੍ਹਦੀ ਕਲਾ ਦੇ ਵਿੱਚ ਐਨ ਵਧੀਆ ਗੁਰੂ ਘਰ ਦੇ ਵਿੱਚ ਜਾ ਕੇ ਆਉਣਾ ਹੈ ਆਪਾਂ। ਤੇ ਤੇਰੀ ਹੁਣ ਵੀਡੀਓ ਪਤਾ ਨਹੀਂ ਉਹੀ ਕਿਹੜੀ ਹੈ ਹੁਣ ਇਹ ਮੈਂ।
ਇਹ ਫਤਿਹ ਬਹੁਤ ਹੀ ਪਰ ਹੁਣ ਜਿਹੜਾ ਸ਼ਾਮ ਦਾ ਪ੍ਰੋਗਰਾਮ ਕੇਕ ਵਾਲਾ ਹੈ।
ਅੱਛਾ, ਉਹਦੀ ਵੀਡੀਓ ਸਟਾਰਟ ਕਰੀਏ ਇਹ?
ਹਾਂ, ਉਹ ਸਟਾਰਟ ਕਰ ਲਓ ਜੀ ਕੇਕ ਵਾਸਤੇ
ਓਕੇ ਜੀ ਬਸ ਠੀਕ ਆ ਜੀ। ਹੁਣ ਕੇਕ ਦੀ ਆਪਾਂ ਨੇ ਰਸਮ ਵਗੈਰਾ ਕਰਨੀ ਹੈ ਜਿਹੜੀ ਪਿਛਲੀ ਵੀਡੀਓ ਵਿੱਚ ਤੁਸੀਂ ਦੇਖ ਲਿਆ। ਅਹ ਗੁਰੂ ਮਹਾਰਾਜ ਦੇ ਅਸੀਂ ਮਤਲਬ ਸ਼ੁਕਰਾਨਾ ਕਰਕੇ ਆਏ ਆ, ਉਹਨਾਂ ਨੂੰ ਅਰਦਾਸਾਂ ਬੇਨਤੀਆਂ ਕਰਕੇ ਆਏ ਵੀ ਪਰਿਵਾਰ ਸਾਰਾ ਠੀਕ ਰਹੇ, ਸਾਡੇ ਜਵਾਕ ਠੀਕ ਰਹਿਣ। ਤੇ ਹੁਣ ਅਸੀਂ ਲੈਣ ਜਾਣਾ ਜੀ ਆਪਾਂ ਕੇਕ।
ਹਾਂਜੀ।
ਹਾਂ ਬਾ ਕੇਕ ਲੈਣ ਚੱਲਦੇ, ਬਾਕੀ ਟੱਬਰ ਨੂੰ ਮਿਲਾ ਦੇ ਕਿਹਨੇ ਕਿਹਨੇ ਜਾਣਾ ਦੇਖ ਲਾ ਹੁਣ।
ਹਾਂਜੀ ਹਾਂਜੀ, ਮੈਂ ਪੁੱਛਦਾ ਜੀ ਪਹਿਲਾਂ ਇੱਧਰ।
ਪੁੱਛ ਲਾ
ਹਾਂਜੀ ਬੀਬੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਬਹੁਤ ਬਹੁਤ ਵਧਾਈਆਂ ਤੁਹਾਨੂੰ ਮੇਰੇ ਅੰਗਦ ਪੁੱਤ ਦੀਆਂ ਪੋਤੇ ਦੀਆਂ। ਅੱਜ ਉਹਦਾ ਜਨਮ ਦਿਨ ਹੈ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਵਿੱਚ।
ਤੇ ਇੱਧਰ ਚਰਨਜੀਤ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਬਸ ਜੀ ਵਧੀਆ ਪ੍ਰੋਗਰਾਮ ਨਿਬੜ ਗਿਆ ਮਹਾਰਾਜ ਦੀ ਕਿਰਪਾ ਨਾਲ ਤੇ ਭੈਣ ਭਾਈਆਂ ਦੀ ਨਾਲ।
ਇਹ ਰਹਿਣ ਦੇ ਆ ਬਈ
ਤੇ ਹੁਣ ਜਿਹੜਾ ਛੋਟੀ ਜਿਹੀ ਸੈਲੀਬ੍ਰੇਟ ਕਰਨੀ ਹੈ ਇਹਨਾਂ ਦਾ ਕੇਕ ਕੱਟਣਾ ਉਹ ਕੱਟਣਾ ਜੀ।
ਇਹ ਕਹਿੰਦੀ ਚੱਕ ਖਾਈਏ
ਹੁਣ ਇੱਧਰ ਭੈਣ ਕਹਿੰਦੀ ਪਹਿਲਾਂ ਚਾਕੂ ਦੇ ਦੇ।
ਪਹਿਲਾਂ ਅਮਰੂਦ ਕੱਟ ਦਈਏ।
ਫੇਰ ਕੀ ਕਰਨਾ ਤੇ ਕਿਆ ਭੈਣ ਨੂੰ
ਲਾਉਣੇ ਹੈਗੇ। ਮੈਂ ਤਾਂ ਕਿਹਾ ਥੱਲੇ ਉਤਰਿਓ ਭਾਈ, ਠੰਡ ਆ। ਕਹਿੰਦੀ ਇਸ ਤਾਂ ਕੋਠੇ ਤੇ ਨੱਚਣਾ। ਮੈਂ ਕਿਹਾ ਭਾਈ ਚੱਲੋ ਹੋਏ ਚੱਲੀਏ ਉੱਤਰ ਨੂੰ।
ਹੂੰ।
ਹਾਂ ਤੇ ਮੈਂ ਵੀ ਆ, ਮੈਨੂੰ ਵੀ ਦੇ ਦਿਓ, ਮੈਨੂੰ ਵੀ ਦੇ ਦਿਓ, ਮੇਰੇ ਵੀਰ ਜੀ ਨੂੰ ਵੀ ਦੇ ਦਿਓ।
ਹਾਂ ਸੀ ਹੁਣ
ਕਿਆ ਦੇ ਦਈਏ ਦੇਖੀ ਲੈ, ਇੰਨੇ ਜਣੇ ਖੜੇ ਆ ਖਾਣ ਨੂੰ।
ਅਮਰੂਦ
ਸਤਿ ਸ੍ਰੀ ਅਕਾਲ ਤਾਂ ਬੋਲਦੇ।
ਲੈ ਬਈ ਸਾਰਾ ਤੁਸੀਂ ਵਾਰੀ ਕੋਟ ਸਤਿ ਸ੍ਰੀ ਅਕਾਲ।
ਹਾਂਜੀ ਭੋਲੀ ਭੈਣ ਜੀ।
ਲੈ ਜਾਂਦੇ ਨਾ।
ਅੰਗਦ ਦੇ ਜਨਮ ਦਿਨ ਦੀਆਂ ਵਧਾਈਆਂ ਵੀ ਦੇ ਦਿਓ।
ਸਾਰਿਆਂ ਨੂੰ ਅੰਗਦ ਦੇ ਜਨਮ ਦਿਨ ਦੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ।
ਬੱਲੇ ਬੱਲੇ ਤਾਂ ਕੋਠੇ 'ਤੇ ਚੜਿਆ ਹੋਈਆਂ ਭੂਆ ਕਹਿੰਦੀ ਹਾਜ਼ਰੀ ਦੀ ਥੱਲੇ ਉਤਰਨਾ।
ਤਾਂ ਨਹੀਂ ਦਿੰਦੇ
ਮਰੂਦ ਖਾਣੀ ਐ
ਨਹੀਂ ਤਾਂ ਨਹੀਂ ਦਿੰਦੇ ਫਿਰ ਸਾਨੂੰ ਪਤਾ ਤਾਂ ਹੈ 4 ਵਜੇ 4:30 ਵਜੇ ਤੱਕ ਅੰਗਦ ਨੇ ਆਉਣਾ। ਤੁਸੀਂ ਪਹਿਲਾਂ ਹੀ ਪੁੱਛੀ ਜਾਂਦੇ ਵਧਾਈਆਂ ਅਸੀਂ ਕਾਹਦੀ ਦਈਏ, ਸਾਨੂੰ ਪਤਾ ਹੀ ਨਹੀਂ ਵੀ ਕਿਆ ਆਉਣਾ ਹਜੇ।
ਸਾਡੇ ਇੱਧਰ ਗੁਆਂਢੀ ਧੁੱਪ ਵਿੱਚ ਬੈਠੇ ਆ, ਅੱਜ ਧੁੱਪ ਨਿਕਲੀ ਆ।
ਉਹ ਕਮਾਂਡੀ ਕੇ ਅਮਰੂਦ ਖਾ ਕੇ ਤੇ ਸਾਰੇ, ਮੈਂ ਕਿਹਾ ਜਿਹੜੇ ਬਾਦੇ ਇੱਕ ਅੱਧਾ ਤਾਂ ਦੋ।
ਹਾਂ ਉਹ ਵੀ ਨੀ ਦਿੰਦੇ। ਅੱਛਾ, ਹੁਣ ਮੈਨੂੰ ਐ ਦੱਸੋ, ਚਮਕੌਰ ਸਾਹਿਬ ਨੂੰ ਚੱਲੇ ਆਂ ਅਸੀਂ ਮੈਰ ਜੀਜਾ, ਜੇ ਕਿਸੇ ਨੇ ਜਾਣਾ ਹੈ ਤਾਂ ਉਹ ਸਾਡੇ ਨਾਲ ਚੱਲ ਸਕਦਾ।
ਅਸੀਂ ਨਹੀਂ ਜਾਣਾ ਹੈਗਾ, ਤੂੰ ਜਾ, ਅਸੀਂ ਅਮਰੂਦ ਖਾਣੇ ਆ।
ਹਾਂ ਜੀ ਭੋਲੀ ਭੈਣ ਜੀ।
ਮੈਂ ਤਾਂ ਜਾ ਸਕਦੀ ਹਾਂ ਜੇ ਤੁਸੀਂ ਲਿਜਾਣਾ ਚਾਹੁੰਦੇ ਹੋ।
ਚਲੋ ਆ ਜਾ, ਆ ਜਾ, ਆਪਾਂ ਚੱਲੀਏ। ਸੁੱਖੋ ਭੈਣ ਜੀ ਨੂੰ ਅਮਰੂਦ 'ਤੇ ਚੜਾ ਦੇ।
ਅਸੀਂ ਨੇ ਅਮਰੂਦ ਦੇਣੇ ਹੋਏ ਕਿ ਥੱਕ ਗਏ।
ਚਲੋ ਜੀ, ਚਮਕੌਰ ਸਾਹਿਬ ਤੇ ਕੇਕ ਲੈਣ ਵਾਸਤੇ ਅੰਗਦ ਤੇ ਵਾਸਤੇ ਜਨਮ ਦਿਨ ਦਾ।
ਹੂੰ
ਤੇ ਇੱਧਰ ਜੀਜੇ ਨੇ ਵੀ ਕਰ ਲਈ ਹਿੰਡ।
ਕਹਿੰਦਾ ਮੈਂ ਟਿੱਕੀ ਖਾਣੀ।
ਇੱਧਰ ਵੱਡੀ ਭੈਣ ਨੇ ਵੀ ਹਿੰਡ ਕਰ ਲਈ ਇੱਧਰ ਛੋਟੀ ਭੈਣ ਨੇ ਵੀ ਕਰ ਲਈ ਹਿੰਡ ਹੈ ਕਹਿੰਦੇ ਜੀ ਕਹਿੰਦੇ ਅਸੀਂ ਤਾਂ ਅੱਗੇ ਤੁਰਨਾ ਹੈ, ਜਦੋਂ ਤੱਕ ਸਾਨੂੰ ਆ ਰੇਹੜੀ ਵਾਲੇ ਬਾਈ ਕੋਲ ਖਲਾਉਂਦਾ ਨਹੀਂ ਤੂੰ ਟਿੱਕੀਆਂ।
ਨਹੀਂ ਹੈਂਡ ਮੈਂ ਕਦ ਕਰੀ ਹੈਂਡ ਮੇਰੀ ਗੱਲ ਸੁਣੋ।
ਅੜ ਗਈ ਗਰਾਰੀ।
ਗੁਰਦੁਆਰਾ ਸਾਹਮਣੇ ਆ।
ਹਾਂ, ਇਹ ਕ- ਇਹ ਹਾਂਜੀ ਇਹ ਉਹ ਸਮ ਕਿਆ?
ਵੀ ਐਡੀ ਐ- ਐਡੀ ਐਡੀ- ਐਡੀ ਗੱਲ ਕਹੀ ਅਸੀਂ ਐਡੀ ਗੱਲ ਕਹੀ, ਗੁਰਦੁਆਰਾ ਸਾਹਮਣੇ ਆ।
ਨਹੀਂ, ਗੁਰਦੁਆਰਾ ਸਾਹਿਬ ਦੀ ਸੌਂ ਕਾ ਨਹੀਂ।
ਮੈਂ ਐ ਕਿਹਾ ਵੀ ਮਹਾ ਵੀ ਚਲੋ ਨਿਆਣੇ ਨਿੱਕੇ ਨਾਲ ਆ ਹੁਣ, ਹਾਂ।
ਐ ਨਿਆਣੇ ਨਿੱਕੇ ਕਹਿੰਦੇ ਆ, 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 ਝੂਠੇ ਕਿਹੜੇ ਨਿਆਣੇ ਨਿੱਕੇ ਹੈਂ?
ਨਿਆਣੇ ਨਿਆਣੇ ਨਿੱਕੇ ਕਿਹੜੇ ਕਿਹੜੇ
ਕਿਹੜੇ ਕਿਹੜੇ ਕਿਹੜੇ
ਉਹ ਆਪਣੇ ਘਰਦਿਆਂ ਨੂੰ ਨਿਆਣੇ ਨਿੱਕੇ ਕਹਿੰਦੇ ਹੁੰਦੇ ਹੋਰ ਕਿਆ ਕਹਿੰਦੇ ਹੁੰਦੇ ਆ
ਹਾਂ ਹਾਂ ਇਹ ਹੈ ਨਹੀਂ ਇਹ ਹੈ ਭਾਈ ਹਾਂ ਇਹ ਹੈ ਨਹੀਂ ਹਾਂ, ਬਿਲਕੁਲ ਇਹ ਤੁਹਾਡੀ ਗੱਲ ਮੰਨਣ ਯੋਗ ਆ
ਨਹੀਂ ਨਿਆਣੇ ਨਿੱਕੇ ਕਹਿੰਦੇ ਹੁੰਦੇ ਹੋਰ ਕਿਆ ਕਹਿੰਦੇ ਇਹ ਕਰ ਲਓ ਭਾਈ ਪੁੰਨ ਉਹ ਕਰ ਲਓ ਇਹਨਾਂ ਦਾ ਭਲਾ ਹੈ ਜਦ ਮੈਂ ਘਰ ਤੇ ਨਿਕਲਿਆ ਮੈਂ ਹੁੰਦਾ ਨਾ 8:00 ਵੱਜਣ ਦੀ ਦੇਰ ਆ ਜਦੇ ਫੋਨ ਮੈਨੂੰ ਖੜਕ ਜਾਣਾ ਘਰ ਤੇ ਕਿੱਥੇ ਆ ਸਾਨੂੰ ਪਤਾ ਤੇ ਲੇਟ ਹੀ ਆਉਣਾ 버ਗਰ ਪੈਕ ਕਰਾ ਲਿਆ ਈ ਟਿੱਕੀਆਂ ਪੈਕ ਕਰਾ ਲਿਆ ਈ
ਕਰ ਲਓ ਭਲਾ ਨਹੀਂ ਇੱਥੇ
ਜੀਜਾ ਆਪ ਤਾਂ ਬਹੁਤ ਫਿੱਟ ਆ ਨਾ ਤਾਂ ਕਰਕੇ
ਹਾਂ ਜੀਜਾ ਸਾਡਾ ਸਲਿਮ ਪਿਆ ਹਾਂ ਮੇਰੇ ਵਰਗੇ ਤੇ ਤਿੰਨ ਕੱਢ ਲਓ ਇੰਨਾ ਸਲਿਮ ਆ ਹਨਾ ਜੀ ਸੁੱਖੋ ਭੈਣ ਜੀ ਡੇਢ ਕੱਢ ਲਓ ਆ ਭੋਲੀ ਭੈਣ ਜੀ ਚਲੋ ਠੀਕ ਹੈ ਆ ਤਾਂ ਅੱਜ ਤੇਰਾ ਕਿੱਦਾਂ ਚਿੱਤ ਕਰਕੇ ਟਿੱਕੀਆਂ ਖਾਣ ਨੂੰ ਜੀਜੇ ਨੇ ਪਾਰਟੀ ਹਾਂ।
ਨਹੀਂ ਜੀ ਨਹੀਂ ਮੈਂ ਤਾਂ ਜੀ- ਨਹੀਂ ਜੀ ਮੈਂ ਤਾਂ ਗਈ ਵੀ ਤੇ ਉਧਰ ਭੈਣ ਨਾਲ ਕੋਈ ਸਮਾਨ ਲੈਣ ਸਾਡੇ ਆਉਂਦੇ ਨੂੰ ਇਹਨਾਂ ਨੇ ਟਿੱਕੀ ਦਾ ਆਰਡਰ ਦਿੱਤਾ ਵਾ ਤਾਂ ਇਹ ਤਿੰਨੇ ਜਿਹੜੇ ਲੱਗੇ ਬੈਠ ਵੇਟ ਕਰਦੇ ਤੇ ਟਿੱਕੀ ਦੀ ਇਹਨਾਂ ਨੇ
ਹੂੰ।
ਬਈ ਗੱਲ ਏਦਾਂ ਆ।
ਸਾਨੂੰ ਫੋਰਸ ਕਰਿਆ ਤੁਸੀਂ ਵੀ ਖਾਓ ਟਿੱਕੀ ਬਹੁਤ ਸਵਾਦ ਟਿੱਕੀ ਆ ਤੇ ਹੁਣ ਸਾਤੇ ਰਿਹਾ ਨਹੀਂ ਗਿਆ
ਬਈ ਦੇਖੋ ਅਸੀਂ ਅਸੀਂ ਦੋ ਪਲੇਟਾਂ ਦੇ ਇਹਨੇ ਆਉਂਦੀ ਸਾਰਾ ਕਿਹਾ ਵੀ ਦੋ ਪਲੇਟਾਂ ਇਹਨਾਂ ਦੋਨਾਂ ਵਾਸਤੇ ਪੈਕ ਕਰਾਉਣੀ ਤੇ ਅਸੀਂ
ਮੈਂ ਕਹਿਤਾ
ਨਹੀਂ ਜੀ ਨਹੀਂ ਝੂਠੇ ਆ ਨਹੀਂ
ਵੀ ਇਹ ਖਾਣੇ ਵਾਲੇ ਬੰਦੇ ਕਿੱਥੇ ਖਾਂਦੇ ਚਟਪਟੀਆਂ ਚੀਜ਼ਾਂ ਇਹੋ ਜਿਹੀਆਂ ਚੀਜ਼ਾਂ ਤਾਂ ਜਨਾਨੀਆਂ ਖਾਂਦੀਆਂ ਹੁੰਦੀਆਂ
ਖਾਣੀਆਂ ਮਿਰਚ ਪੈ ਗਈ
ਨਹੀਂ।
ਜਦ ਇਹ
ਜ਼ਿਆਦਾ
ਹਾਂ
ਜਦ ਇਹ ਆ ਗਈਆਂ ਉਰੇ ਹੂੰ, ਵਿੱਚੇ ਕਹਿਣ ਲੱਗ ਗਏ ਵੀ ਚਲ ਆਪਾਂ ਵੀ ਖਾ ਲੈਂਦੇ ਫਿਰ ਕਰਕੇ ਅਸੀਂ ਪੰਜ ਪੰਜ ਕਰਵਾ ਲਈਆਂ ਪਰ ਅਸੀਂ ਐਸੀ ਮਿਰਚ ਪੈ ਗਈ ਦੀ ਜ਼ਿਆਦਾ ਖਾਣੀ ਇਹਨਾਂ ਨੇ ਹੈ ਨਹੀਂ ਫਿਰ ਤੁਹਾਨੂੰ ਪਤਾ ਮੈਂ ਮਿਰਚ ਦੇ ਚੱਕ ਦਿੰਦਾ ਪੱਟੇ ਜਿਹੜੀ ਗੱਲ ਸੱਚ ਆ ਸੱਚ ਆ ਇਹ ਹੁਣ ਥੋੜਾ ਜਿਹਾ ਕਿ ਨਹੀਂ ਐਡਾ ਨਹੀਂ ਆਏ ਹੋ ਗਿਆ ਰੌਲਾ ਜਿਹਾ ਪਾ ਕੇ ਦਬਾ ਲੈਂਦੀ ਹੈ
ਪੰਜ ਕਰਵਾ ਚਲੋ ਉਹ ਦਬੜਾ ਪੈਂਦਾ ਵੀ ਨਿਆਣਾ ਹਿੰਡ ਕਰਦਾ
ਹਾਂ
ਚੱਲ ਹੁਣ ਤਾਂ ਖਾਲੀ ਟਿੱਕੀ ਲੈ ਐ,
ਖਾਂਦੀ ਹੈ ਜੀ ਦੇਖ ਲਓ ਦਰਸ਼ਨ ਕਰ ਲਓ ਜੀ ਸਾਰੇ
ਨਹੀਂ ਸਵਾਦ ਆ ਸਵਾਦ ਆ
ਦਰਸ਼ਨ ਕਰ ਲਓ ਜੀ
ਇਹ ਮੈਨੂੰ ਮੇਰੇ ਜੀਜੇ ਨੇ ਤੇ ਮੇਰੇ ਭਾਈਆਂ ਨੇ ਮੇਰੀ ਭੈਣ ਨੇ ਟਿੱਕੀ ਖਲਾਈ
ਗਿਫਟ ਖਾ ਲੈ ਹਾਂ ਇਹ,
ਟਿੱਕੇ ਗਲਾਈ
ਗਿਫਟ ਕਰਿਆ ਹੈ ਗਿਫਟ ਕਰਿਆ
ਨਹੀਂ ਨਹੀਂ
ਇਹ ਗਿਫਟ ਕਰਿਆ ਜੀ ਲੋਹੜੀ ਦਾ
ਲੋਹੜੀ ਦਾ
ਨਹੀਂ ਮੈਨੂੰ ਐਂ ਦੱਸ ਬਟਰ ਦੇ ਵਿੱਚ ਹੈ ਸਵਾਦ ਹੈ ਕਿ ਨਹੀਂ ਐਂ ਦੱਸ ਪਹਿਲਾਂ ਫੇਰ
ਸਵਾਦ ਆ ਜੀ ਬਹੁਤ ਸਵਾਦ ਆ।
ਟਿੱਕੀ ਵਧੀਆ ਬਣੀ ਹੈ ਨਾ ਚਲੋ ਜੀ ਤੇ ਹੁਣ ਚਲੋ ਮੜਾ ਐ ਕਰੋ ਰਿਸ਼ਤੇਦਾਰਾਂ ਦੇ ਜੀਜਾ ਹੀ ਫੋਨ ਆਈ ਜਾਂਦੇ ਆ
ਬਹੁਤ ਵਧੀਆ
ਚਲੋ
ਰਿਸ਼ਤੇਦਾਰਾਂ ਨੇ ਵੀ ਜਾਣਾ ਹੈ ਤੇ ਹੁਣ ਆਪਾਂ ਸਿੱਧਾ ਚੱਲੀਏ ਕੇਕ ਵਾਲੀ ਦੁਕਾਨ ਤੇ
ਹੋਰ
ਹਾਂ ਬਿਲਕੁਲ
ਉੱਥੇ
ਹੋਰ ਹੋਰ
ਬਿਲਕੁਲ ਜੀ
ਕਰਦੇ ਆ ਕੇਕ ਪਸੰਦ ਤੇ ਤੁਹਾਨੂੰ ਹੁਣ ਅਸੀਂ ਕੇਕ ਵਾਲੀ ਦੁਕਾਨ ਤੇ ਮਿਲਾਂਗੇ ਜੀ ਜਾ ਕੇ।
ਹਾਂ ਬਿਲਕੁਲ ਬਿਲਕੁਲ
ਪਹੁੰਚ ਗਏ ਸੀ ਕੇਕ ਵਾਲੀ ਦੁਕਾਨ ਤੇ ਜੀਜਾ ਤੁਹਾਨੂੰ ਲਿਆਇਆ ਤੇ ਹੁਣ ਜਾ ਕੇ ਦੇਖਦੇ ਆ ਕਿਹੜਾ ਜੀਜਾ ਦਿੰਦਾ ਕੇਕ ਮਨੀ ਬੇਕਰੀ ਵਾਲੇ ਦੇ ਸ਼੍ਰੀ ਚਮਕੌਰ ਸਾਹਿਬ ਚਲੋ ਭਾਈ ਹਾਂ ਹਾਂ ਅੰਦਰ ਨੂੰ ਕਰ ਲੋ ਚਲੋ ਬਾਈ ਲੈ ਜੀ ਹਾਂਜੀ
ਵਾਹਿਗੁਰੂ
ਦੇਖ ਬੋਲੀ
ਹਾਂਜੀ ਕਿਹੜਾ ਵੀ ਦੇਖੋ
ਕੇਕਾਂ ਪਿੱਛੇ ਹੁਣ ਸਾਡੀ ਜਿਹੜੇ ਪੰਜ ਜਾਣਿਆਂ ਹੋਣੀ ਆ ਲੜਾਈ ਕੇਕ।
ਆਪਾਂ ਤੁਹਾਨੂੰ ਅੱਕੜ ਬੱਕੜ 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 ਬੱਕੜ
ਦੰਬੇ ਅੜਵਾ ਕਿੰਨੇ ਕਿਲੋ ਵਾਲਾ ਲੈਣਾ
ਅਕੜ ਬੱਕੜ ਬੰਬੇ ਬੋ।
ਦੋ ਕੁ ਕਿਲੋ
ਫਿਰ ਉੱਪਰ ਵਾਲੇ ਲੈਂਦੇ ਆ ਦੋ
ਮਨਿੰਦਰ ਨੇ ਵੀ ਹਿੰਟ ਕਰਨੀ ਆ
ਉਹ
ਇੱਕ ਆਹ ਲੈ
ਉਹ ਹਿਸਾਬ ਨਾਲ ਕੇਕ ਲੈ ਲਓ ਦੋ।
ਲੈ ਲਓ
ਤੰਦੂਰੀ ਸਵੀਟ ਨਾ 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 ਆਹ ਵਾਲੇ ਠੀਕ ਉੱਪਰ ਵਾਲੇ
ਅੱਛਾ ਆ ਉੱਪਰ ਜਿਹੜਾ ਪਿੰਕ
ਕਿਹੜਾ
ਇੱਕ ਆਹ ਗੁਲਾਬੀ ਲੈ ਲੈਂਦੇ ਆ ਇੱਕ ਆਹ ਲੈ ਲੈਂਦੇ ਆ ਆ ਦੋ ਠੀਕ ਰਹੋਗੇ ਮੈਂ ਨਾ
ਕਲਰ ਦਾ ਪਿੰਕ ਔਰ ਚਾਕਲੇਟ ਵਾਲਾ
ਹਾਂ
ਹਾਂ, ਜੇ ਪਿੰਕ ਜੇ ਆਏ ਲੈਣੇ ਤਾਂ ਦੇਖ ਲਓ ਆਏ ਵਾਲੇ
ਹਾਂ ਇਹ ਵੀ ਵਧੀਆ ਲੱਗਦਾ
ਹਨਾ ਕੰਬੀਨੇਸ਼ਨ ਆ
ਯੈਲੋ।
ਪਾਈਨਐਪਲ।
ਆ।
ਆ ਵੀ ਠੀਕ ਲੱਗਦਾ ਇਹ ਜੀ ਮਾੜੀ ਤਾਂ ਇਹ ਵੀ ਨਹੀਂ ਭਲਾ।
ਆ ਵੀ ਵਧੀਆ ਲੱਗਦਾ ਆਹ।
ਆਹ।
ਹਾਂ ਵੀ ਵਧੀਆ ਲੱਗਦਾ।
ਹੁਣ ਪਹਿਲਾਂ ਲੜ ਕੇ ਹੀ ਖਾਓ।
ਕਾਜੂ ਕਿਰਨਾ
ਇਹ ਕਿਹੜੀ ਆ
ਉਹ ਵਧੀਆ ਉਧਰ ਨੂੰ ਨਾ ਜਾ ਤੂੰ ਤਾਂ ਜੋ ਦੋ ਲੈਣੇ ਆ ਤਾਂ ਤੇਰੇ ਦੋ ਫਿਰ ਉੱਪਰ ਵਾਲੇ ਠੀਕ ਰਹਿਣੇ ਥੱਲੇ
ਤੂੰ ਦੇ ਅਹ ਭੋਲੀ ਤੂੰ ਦੇਖ ਲੈ ਵੀ ਕਾਜੂ ਕੂਜੂ ਨਾ ਹੋਵੇ
ਪੁੱਛ ਰਹੀ
ਵਾਲੇ ਦੋ ਲਊਂਗਾ ਅੱਧੇ ਪਿੰਡ ਨੂੰ ਬੁਲਾਉਣਾ ਤਾਂ ਹੁਣ।
ਫੇ ਆ ਲੈ ਲਓ ਆਹ ਆਹ ਦੋ। ਇੱਕ ਆਹ ਵੀ ਪਿਆ।
ਇਹਨਾਂ 'ਚ ਕੁਝ ਨਹੀਂ ਹੈਗਾ ਕਾਜੂ ਕੁਜੂ ਸਿੰਪਲ ਆ ਹੁੰਦੀ ਇਹ
ਮੇਰੀ ਗੱਲ ਤਾਂ ਸੁਣ।
ਹਾਂ। ਪਰ ਕਿਰਨਾਂ ਦਾ ਵੀ ਔਖਾ ਹੈ।
ਨਹੀਂ ਪੁੱਛ ਲੈਣਾ ਵੀ ਕਿਹੜਾ ਵਧੀਆ।
ਨਾ ਵਿੱਚ ਕੁਝ ਨਹੀਂ ਹੁੰਦਾ ਇਹਨਾਂ ਦੇ ਸਿੰਪਲ ਆ ਇਹ।
ਉਹ ਚ ਤਾਂ ਕੁਝ ਹੋਊਗਾ ਉਹ ਵਾਈਟ ਵਾਲੇ ਚ ਜਿੱਦਾਂ
ਉਹ ਤਾਂ ਹੋਊਗਾ।
ਉਹ ਚ ਹੋਊਗਾ ਇਹਨਾਂ 'ਚ ਨਹੀਂ ਹੈਗਾ ਇਹਨਾਂ
ਇਹਨਾਂ ਚ ਨਹੀਂ ਹੋਊ। ਹੂੰ।
ਉਹ ਆਹੀ ਲੈ ਲੈ ਤੂੰ ਐਂ ਕਰ ਫਿਰ
ਸਟ੍ਰਾਬੇਰੀ ਹੋਆ
ਹਾਂ ਹਾਂ।
ਆਹ ਲੈ ਲੈ ਇੱਕ ਇੱਕ ਆਹ ਲੈ ਲੈ ਜਾਂ ਇੱਕ ਗੁਲਾਬੀ ਲੈ ਲੈ ਇੱਕ ਆਹ ਲੈ ਲੈ ਠੀਕ ਹੈ ਨਾ ਇੱਕ ਗੁਲਾਬੀ
ਇੱਕ ਆ ਹੋ ਗਿਆ। ਇੱਕ ਇਹ ਇੱਕ ਗੁਲਾਬ ਹੈ।
ਇੱਕ ਪਿੰਕ ਕਲਰ ਹਾਂ
ਹਾਂ।
ਹਾਂ ਵਧੀਆ ਵਧੀਆ
ਓਕੇ ਨਾ
ਤੁਹਾਡੀ ਵੀ ਆਹੀ ਚੋਇਸ ਆ?
ਹਾਂ।
ਹਾਂ ਵਧੀਆ
ਹਾਂ ਬਾਈ ਤੂੰ ਇੱਕ ਗੱਲ ਹੋਰ ਭਾਈ ਗੱਲ ਸੁਣੋ ਗੁੱਸਾ ਨਾ ਕਰਿਓ।
ਬੋਲ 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 ਬੋਲ
ਅੱਛਾ ਪਤਾ ਮੈਨੂੰ ਕਿਆ ਕਹਿੰਦਾ ਤਾਂ ਮੇਰਾ ਬੜਾ ਬਾਈ ਕਹਿੰਦਾ ਮਨਿੰਦਰ ਵਾਸਤੇ ਮੈਂ ਚੋਇਸ ਕਰਨਾ ਹੈ।
ਹਾਂ ਚੱਲ ਬਈ ਛੱਡ ਪਰੇ ਆ ਵਿੱਚ
ਫਿਰ ਫਿਰ
ਇਹ ਲੈ ਇਹ ਲੈ ਯਾਰ
ਤੂੰ ਹੀ ਸਾਡਾ ਪਾਗਲ ਬਣਾਇਆ ਵਾ ਚਲ ਬਈ
ਹਾਂ ਅਸੀਂ ਐਵੇਂ ਕਹਿੰਦੇ
ਹੁਣ ਤਾਂ ਚੁਣ ਲਿਆ ਤੁਸੀਂ ਸਾਰਿਆਂ ਨੇ ਮੈਂ ਠੀਕ ਆ ਇਹ
ਹੁਣ ਨਾ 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 ਨਾ, ਇਹ ਨਹੀਂ ਇਹ ਕੈਂਸਲ ਦੋਨੇ ਕੈਂਸਲ ਹੈ
ਇਹ ਨਹੀਂ ਇਹ ਨਹੀਂ ਕਹਿੰਦਾ ਨਹੀਂ ਆਪਾਂ ਇੱਕ ਪਸੰਦ
ਨਹੀਂ ਨਹੀਂ ਨਹੀਂ।
ਨਹੀਂ ਨਹੀਂ ਨਹੀਂ, ਇਹ ਕੈਂਸਲ ਹੈ ਇਹ।
ਕਰਾਂਗੇ ਚਾਰੇ।
ਨਾ ਨਾ ਨਾ
ਫਿਰ ਤੂੰ ਜਦਾ ਦੱਸਦਾ
ਹਾਂ।
ਉਹ ਤੂੰ ਇਹਦੀ ਚੁਆਇਸ ਤਾਂ ਆਹੇ ਬੜੇ ਇੱਥੇ ਵਾਲੀ ਆ ਇੱਧਰ ਵਾਲੇ ਆ
ਜਦਾ
ਹਾਂ।
ਜੇ ਹੁਣ ਆਪਾਂ
ਇਹ ਹਾਂ ਦੇ ਗੱਡਾ ਕਰ ਲਿਆ।
ਆਹ ਇੱਕ ਇੱਥੇ ਇੱਕ ਇੱਧਰ ਆ
ਹਾਂ ਨਹੀਂ ਨਹੀਂ ਉਹ ਵੀ ਠੀਕ ਆ
ਦੇਖ ਕਿਹੜਾ ਲੈਣਾ
ਉਹ ਨਹੀਂ ਨਹੀਂ ਆ ਠੀਕ ਹੈ ਉਹ ਨਹੀਂ ਨਹੀਂ ਆ ਠੀਕ ਹੈ ਪੈਸੇ ਤਾਂ ਤਹੀਂ ਦੇਣੇ ਹੁਣ ਚੱਲ ਹਾਂ ਹਾਂ
ਐਨ ਠੀਕ ਆ ਯਾਰ ਮੈਨੂੰ ਨਹੀਂ ਪਤਾ ਨਹੀਂ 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 ਨਾ ਕੋਈ ਗੱਲ ਨਹੀਂ ਉਹ ਠੀਕ ਆ ਉਹ ਮੈਂ ਦੱਸਤਾ ਠੀਕ ਆ ਇਹ
ਨਹੀਂ ਬਾਈ ਤੂੰ ਦੱਸ ਬਾਈ ਬਣ ਕੇ ਤੇਰੀ ਨਹੀਂ ਚੁਆ ਤੂੰ ਦੱਸ ਕਿਹੜਾ?
ਕਿਹੜੇ ਇਹ ਤਾਂ ਸਾਡੀ ਚੁਆਇਸ ਹੈ
ਠੀਕ ਆ ਦੋਹੇ ਓਕੇ ਆ ਵੇ ਯਾਰ ਸ- ਯਾਰ ਮੈਂ ਕਿਹੜਾ ਬਾਹਰ ਦਾ ਹੈ
ਇੱਕ ਆਹ? ਹਾਂ।
ਨਹੀਂ ਨਹੀਂ ਇਹ ਗੱਲ ਗਲਤ ਹੈ
ਕਿਹੜੀ ਕਹਿਣਾ ਤੈਨੂੰ ਤਾਂ ਹੱਥ ਲੱਗਦਾ
ਮੈਂ ਠੀਕ ਆ ਦੋਹੇ ਉਹ ਚੁਆਇਸ ਠੀਕ ਆ
ਇਹ ਸਾਡੀ ਬਾਈ ਲੜਾਈ ਹੋ ਗਈ ਕੇਕ ਨੂੰ ਲੈ ਕੇ।
ਡੰਡੇ ਸੋਟੇ ਲਿਆਓ ਤੁਹਾਡੇ ਕਿੱਥੇ ਆ?
ਅਸੀਂ ਲੜ ਲਈਏ।
ਹਾਂ ਨਾ ਅਸੀਂ ਕੌਣ ਜਿੱਤਦਾ ਹਾਂ ਕਿਆ
ਓਕੇ ਆ ਠੀਕ ਆ ਇਹ ਵੀ ਯਾਰ ਵਧੀਆ ਕੇਕ ਆ ਦੋਹੇ ਚੁਣੇ ਵਧੀਆ
ਕਿਹੜੇ ਚੁੰਡੇ ਵਧੀਆ ਬਣਾ ਹਾਂ
ਇੱਕ ਤਾਂ ਹੈ ਹੀ ਆ ਠੀਕ ਆ 230 230
ਪਿੰਕ ਕਲਰ
230 ਤੂੰ ਵਾਲਾ ਮਸਲਾ ਕੋਈ ਨਹੀਂ ਮੈਂ ਤਾਂ 250 ਵਾਲਾ ਚੁਣਦਾ ਤਾ ਮੈਂ ਤਾਂ ਆਹ।
ਚਾਕਲੇਟ ਵਾਲਾ
ਜੀਜੇ ਦੀ ਇਹਦੇ ਪਰ ਕਰਾਰੀ ਆ।
ਪਰ ਹੁਣ ਜਿਹੜਾ ਤੇਰਾ ਜੀ ਕਰਦਾ ਹੁਣ ਤੂੰ ਨਹੀਂ ਤੇਰੇ ਹਿਸਾਬ ਕਰ ਲੈਣਾ ਬਾਈ ਹੁਣ
ਨਹੀਂ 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 ਯਾਰ ਆਹ ਆਹ ਰਹਿਣ ਦੋ ਚਲ
ਹੁਣ ਤਾਂ ਤੇਰਾ ਨਾਂ ਕੋਈ ਨਹੀਂ
ਹਾਂ ਅੱਛਾ ਆ ਲੈ ਲਈ।
ਆਹ ਲੈ ਲਓ ਆ ਵੀ ਠੀਕ ਹੈ
ਉਹ ਵੀ ਨਹੀਂ ਮੈਨੂੰ ਸੋਹਣਾ ਲੱਗਦਾ ਯਾਰ
ਇਹ ਲੈ
ਇਹ ਯਾਰ ਖਾਦਾ ਹੋਇਆ ਇਹ।
ਹਨਾ ਇਹ ਖਾਦਾ ਹੋਇਆ ਨਾ ਉਹ ਦੋਨੇ ਖਾਦੇ ਹੋਏ ਆ ਉਹ।
ਇਹ ਖਾਦਾ ਚੱਲ ਕੋਈ ਨਾ ਹੁਣ ਦੇਖ ਲਓ ਜਿਹੜਾ ਮਰਜ਼ੀ ਦੇਖ ਲਓ
ਹਾਂ ਆਪਾਂ ਤਾਂ ਕਿਹੜੇ ਦੇਖੇ ਯਾਰ ਵੈਸੇ ਮੈਨੂੰ ਤਾਂ ਮੈਨੂੰ ਆ ਸੋਹਣਾ ਲੱਗਦਾ ਯਾਰ ਜਿਹੜਾ ਜਿਹੜਾ ਆ ਕਹਿੰਦੇ ਯਾਰ ਆ ਸੋਹਣਾ ਲੱਗਦਾ ਹੂੰ।
ਬੱਲੇ ਇਹਦੇ ਉਹ ਲਿਖਿਆ ਹੋਇਆ ਉੱਪਰ 6 0 0 0
ਕਿਆ ਲਿਖਿਆ ਉਹਦੇ ਪਰ
ਛੇ ਜ਼ੀਰੋ ਜ਼ੀਰੋ।
ਅੱਛਾ ਤਾਂ ਔਰ ਇੱਕ ਦਿਹਾੜੀ ਦੇ ਪੈਸੇ ਦੇ ਦੂੰਗਾ ਤਾਂ ਕਾ ਹੋ ਜਾਊਗਾ
ਮਾਸੀ
ਪਤਾ ਨਹੀਂ ਕਿਹਦਾ ਮੂੰਹ ਲਿਬੜਨਾ ਹੈ
ਮੂੰਹ ਮਾਂ ਨਾ ਲੈ ਲਿਓ।
ਇਹ ਬੰਦਾ ਹੋਰ ਤਰੀਕੇ ਦਾ ਬਾਈ ਇਹ ਹਾਂ ਚੱਲ ਹੁਣ ਤੂੰ ਆਪੇ ਉਂਗਲੀ ਲਾ ਕੇ ਦੱਸ ਦੇ ਏਕੜ ਬੱਕੜ ਬੰਗੇ ਕਰਕੇ ਇਹ ਠੀਕ ਆ ਜੇ ਇਹਨੇ ਪਹਿਲਾਂ ਦੱਸਤਾ ਹੁੰਦਾ ਨਾ ਸਾਨੂੰ ਵੀ ਇਹਦੀ ਚੁਆਇਸ ਲੈਣੀ ਆ ਮੈਂ
ਇਹ ਹੋਰ ਤਰੀਕੇ ਦਾ। ਚਲੋ। ਇੱਕ ਬਾਬਾ ਇਹ ਚੱਲ ਬਾਈ ਤੇਰੀ ਚੁਆਸ ਇੱਕ ਦੱਸ ਦੇ ਮੈਨੂੰ ਇਹਨਾਂ ਨੇ ਚਾਰੇ ਪੰਜਾਂ ਚੋਂ ਕਿਹੜਾ ਹੈ।
ਅਸੀਂ ਬੋਲਣਾ
ਊਂ
ਯਾਰ ਮੈਂ ਤਾਂ ਯਾਰ ਗੱਲੇ ਨਹੀਂ ਗਈ ਮੈਂ ਕਿਹਾ ਚਲ ਸਭ ਤੁਹਾਡੇ ਨਾਲ ਆਏ ਮੈਂ
ਅਸੀਂ ਛੇੜਨਾ ਹੀ ਤਾਂ।
ਹਾਂ ਨਹੀਂ ਯਾਰ
ਕਿਹੜਾ ਬਾਹਰ ਦਾ ਹੈ।
ਮੁੱਕਰ ਗਿਆ।
ਨਹੀਂ ਨਹੀਂ ਏਕੜ ਦਾ ਨਹੀਂ ਜਦ ਘਰ ਤੇ ਕਹਿ ਕੇ ਆਇਆ ਤੂੰ ਕਹਿ ਕੇ ਆਇਆ ਫਿਰ
ਨਹੀਂ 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 ਨਾ
ਇਹ ਤਾਂ ਮੁੱਕਰ ਗਿਆ
ਚੱਲ ਹੁਣ
ਨਹੀਂ ਬਿਲਕੁਲ
ਮੁੱਕਰ ਗਿਆ।
ਦੱਸ ਕਿਹੜਾ ਲੈਣਾ
ਮੈਂ ਕਹਿ ਯਾਰ ਠੀਕ ਹੈ ਯਾਰ ਜਿਹੜਾ ਮਰਦ ਦੋ ਹੀ ਲੈ ਲੈ
ਚੱਲ ਛੱਡ ਇੱਕ ਚੁਆਇਸ ਦੱਸ ਦੇ ਤੇਰੀ ਕਿਹੜੀ ਆ ਬਾਈ। ਇੱਕ ਦੱਸ।
ਆ ਉਹਨੂੰ ਪਿੰਕ ਵੀ ਵਧੀਆ ਲੱਗਦਾ ਉਹਨੂੰ
ਹਾਂ
ਇੱਕ ਦੱਸ ਕਿਹੜਾ ਲੈ ਲਈਏ?
ਉਹ ਵੀ ਵਧੀਆ
ਯਾਰ ਚੱਲ ਉਹ ਲੈ ਲੈ ਚੱਲ
ਆ ਲੈ ਲਈਏ।
ਹਾਂ
ਹਾਂ
ਚਲੋ ਜੀ ਬਾਈ ਜੀਜਾ ਜੀ ਬੜੇ ਬਾਈ ਦੀ ਪਸੰਦ ਆਹ।
ਉਹ ਹੋ ਗਈ ਸੀ
ਹੁਣ ਆਪਣੀ ਪਸੰਦ ਦੱਸੋ ਚਾਰਾਂ ਦੀ ਕਿਹੜੀ ਆ।
ਪਿੰਕ ਕਲਰ
ਪਿੰਕ ਕਲਰ।
ਹਾਂਜੀ ਦੋ ਪਿੰਕ।
ਆ ਲੈ ਲੋ ਉਹ ਆ ਲੈ ਲੋ ਉਹਦੇ ਵਾਲਾ ਇਹ ਠੀਕ ਹੈ ਬਲੈਕ ਹੋ ਲਿਆ
ਇਧਰ ਚਾਕਲੇਟ ਪਰੇ
ਜੀਜਾ ਤੈਨੂੰ ਪਹਿਲਾਂ ਹੀ ਸ਼ੂਗਰ ਆ। ਹਾਂ ਉਹੀ ਜਾਏ।
ਤੂੰ ਤਾਂ ਆਪ ਕਹੇ ਵੀ ਭਾਈ ਮੈਂ ਤਾਂ ਚੁੱਪ ਆ ਜਿਹੜਾ ਮਰਜ਼ੀ ਮਰਜ਼ੀ ਲੈਣਾ ਲੈ ਲਓ ਵੀ ਮੈਂ ਕਿਹੜੇ ਖਾਣਾ ਹੈ।
ਆ ਵੀ 380 ਦਾ ਆ ਵੀ
ਆਪ ਤਾਂ ਚੱਲੇ ਆ ਲੈ
ਮੈਂ ਕਿਹੜੇ ਖਾਣਾ।
380 ਦਾ ਹੈ ਹੈ ਕਿਲੋ ਇਹ ਕਿਹੜਾ ਤੇ ਕਿਲੋ
ਲਓ ਆ ਲੈ ਲਓ
ਮੇਰੀ ਗੱਲ ਸੁਣੋ।
ਵਾਲੇ ਕਿ ਕਿਲੋ ਵਾਲੇ ਕਿਲੋ ਵਾਲੇ ਆ ਨਾ
ਦੱਸੋ ਦੱਸੋ ਕੀ ਕਰਨਾ ਬੋਲੋ ਹਾਂ
ਠੀਕ ਠੀਕ ਆ
ਠੀਕ ਆ ਇਹ ਦੋਨੇ ਠੀਕ ਆ ਲੈ ਲਓ
ਇੱਕ ਆ ਹੋ ਗਿਆ।
ਹਾਂ ਕਿਆ ਠੀਕ ਹੈ
ਜੀਜੇ ਐਨ ਠੀਕ ਚੁਣਿਆ ਤਾਂ
ਆਏ ਕਰ।
ਹਾਂ
ਉਹ ਮਾਸੀ
ਆ ਵੀ ਠੀਕ ਆ ਆ
ਹਾਂਜੀ।
ਇੱਕ ਚਾਕਲੇਟ ਵਾਲਾ ਲੈ ਲੈ ਇੱਕ ਉਹ ਲੈ
ਵੀ ਠੀਕ ਆ ਆ ਵੀ ਠੀਕ ਆ
ਜੀ ਮੈਂ ਸਹੀ ਚੁਣਿਆ ਨਾ
ਤੁਸੀਂ ਦੱਸੋ ਮੈਨੂੰ, ਹੱਥ
ਹਾਂ
ਆ ਦੱਸ ਤਾਂ ਦਿੱਤਾ ਤੈਨੂੰ ਆ ਦੇਖ ਇੱਕ ਉਹ ਲੈ ਲਾ
ਲਾਓ। ਇੱਕ ਇਹ ਹੋ ਗਿਆ। ਭੋਲੀ ਭੈਣ ਜੀ, ਤੂੰ ਵੀ ਦੇਖ, ਦੱਸ ਹੱਥ ਲਾ ਕੇ ਤੂੰ।
ਹੂੰ ਇਹਨਾਂ ਦੇ ਨਾਲ ਮੈਂ ਆ ਬਸ ਜਿਹੜੇ ਇਹਨਾਂ ਨੇ ਕਹਿਤਾ ਨਹੀਂ ਨਹੀਂ ਗਰਾਰੀ ਨਹੀਂ
ਇਹ ਤਾਂ ਗਰਾਰੀ ਆ। ਇਹ ਤਾਂ ਗਰਾਰੀ ਅੜ ਗਈ ਹੁਣ ਸਾਡੀ।
ਉਹ ਯਾਰ ਗਰਾਰੀ ਨਹੀਂ ਠੀਕ ਆ ਉਹ ਠੀਕ ਆ
ਵਧੀਆ ਇਹ
ਇੱਕ ਇਹ, ਇੱਕ ਆਹ
ਹੂੰ ਹਾਂ
ਹਾਂ
ਪਿੰਕ ਆ ਗੁਲਾਬੀ।
ਹਾਂ
ਠੀਕ ਆ।
ਬਸ ਠੀਕ ਹੈ ਜੀ ਓਕੇ ਓਕੇ ਪੱਕਾ ਹੋ ਗਿਆ ਲਓ ਜੀ ਉਹਨੇ ਕੱਢ ਲਏ ਹੁਣ ਨਹੀਂ ਹੁਣ ਨਹੀਂ ਚੇਂਜ ਹੋਣਾ ਹੈਗਾ ਹੁਣ ਉਹਨੇ ਕੱਢ ਲਏ ਬਾਹਰ ਉਹ
ਤੇ ਨਾਲ ਆਪਣੇ
ਹਾਂ, ਓਕੇ ਹੋ ਗਿਆ, ਚਲੋ।
ਉਹਨਾਂ ਪਰ ਨਾਂ ਲਿਖਵਾ ਕਹਿ ਕੇ ਮੜ ਜਾ
ਉਹ ਕਹਿੰਦਾ ਬਈ
ਠੀਕ ਹੈ, ਇੱਕ ਇਹ ਜੀ ਤੇ ਇੱਕ
ਗਾਹਾਂ ਹੋ ਗਏ
ਹਾਂ ਹਾਂ ਹਾਂ
ਹਾਂ
ਇਹ, ਹਾਂ।
ਇਹ ਕਹਿੰਦਾ ਨੇ ਲੜੀਓ ਜਾਣਾ ਹੈ।
ਬਸ ਦੋ ਆ।
ਇੱਕ ਹੋਰ ਹੋ ਗਿਆ।
ਆ ਲੈ ਲਿਆ ਜੀ ਆਪਾਂ ਨੇ ਜਿਹੜਾ ਕੇਕ, ਇਹਦੇ ਪਰ ਪਤਾ ਕਿਆ ਲਿਖਣਾ? ਇੱਕ ਪਰ ਅੰਗਦ, ਇੱਕ ਪਰ ਮਨਿੰਦਰ।
ਉਹਨਾਂ ਨੂੰ ਕਹਿ ਵੀ ਸਾਨੂੰ ਆ
ਲਿਖਣੇ ਪੰਜਾਬੀ ਚ। ਠੀਕ ਆ?
ਤੇ ਤੈਨੂੰ ਲਵਾ ਦਵਾਂ ਦੁਕਾਨ ਪਰ ਪਾਰਟੀ ਦੇਣ ਵਾਸਤੇ
ਹੂੰ, ਚੱਲ। ਅੱਜ ਹੋਰ ਨਹੀਂ ਬੰਦੇ ਦਿਖਦੇ, ਕਿੱਧਰ ਲੰਘੇ?
ਮੈਂ ਕਿਹਾ ਚੱਲ ਕੱਲਾ ਬੰਦਾ ਉਧਰ
ਗਏ ਹੋਏ
ਅੱਛਾ, ਗਏ ਹੋਏ ਆ, ਠੀਕ ਹੈ।
ਨਾ ਡੈਕੋਰੇਸ਼ਨ ਦਾ ਨਾ ਉਹਦਾ ਕੁਛ
ਬੜਾ ਨਹੀਂ ਹੈਗਾ ਤੇਰੇ ਪਾਸ ਇਹ ਚ ਲੰਬਾ।
ਆਹੀ
ਇਹਦੇ ਪਰ ਤਾਂ ਆਉਣਾ ਨਹੀਂ ਤੇਰਾ ਪੂਰਾ ਨਾਮ।
ਇੰਗਲਿਸ਼ ਲਿਖ ਦੇਣਾ ਦੋਵੇਂ ਨਾਮ ਨਾ ਇੱਕ ਇਕੱਲੇ ਇਕੱਲੇ
ਦੋਵੇਂ ਫੇਰ ਵੀ ਨਹੀਂ ਆਉਣੇ। ਇੱਕ ਆ ਜਾਣਾ, ਇੱਕ ਪਰ ਨਹੀਂ ਆਉਣਾ।
ਕੀ ਹੋ ਗਿਆ
ਇੱਕ ਤਾਂ ਮਨਿੰਦਰ ਲਿਖੋ ਇੱਕ ਤਾਂ ਮਨਿੰਦਰ ਲਿਖੋ
ਜਿਹੜਾ ਕਿੰਨਾ
ਚੱਲ ਲਿਖ ਦੇ ਫਿਰ।
ਕਿਆ ਕਹੀ ਮਨਿੰਦਰ
ਅੰਗਦ, ਮਨਿੰਦਰ ਮਨਿੰਦਰ ਲਿਖ।
ਓਰੀਓ ਉਹ ਤਾਂ ਉਰੇ ਤੇ ਨਹੀਂ ਲੈਣਾ ਓਰੀਓ ਸ਼ੇਕ ਉੱਥੇ ਤੇ ਲੈਣਾ ਤੇ ਲਿਆ ਵਾ ਦੁੱਧ ਤੇ ਹੰਗਰੀ ਪੁਆਇੰਟ
ਕਿਆ ਚੀਜ਼
ਹਾਂ ਹੰਗਰੀ ਪੁਆਇੰਟ ਕਹਿੰਦੇ ਨਾ ਉੱਥੇ ਤੇ ਓਰੀਓ ਸ਼ੇਕ
ਹਾਂ
ਸ਼ਾਮ ਨੂੰ ਦਵਾ ਦੇ
ਲੈ, ਰਹਿ ਗਿਆ ਨਾ।
ਉਹ ਸ਼ਾਮ ਨੂੰ ਦਵਾ ਦੇ ਦੂੰਗਾ ਆਹ ਬਹੁਤ ਹੈ ਜੀ
ਮੈਂ ਲਿਆ
ਕਿਆ ਸਿੰਘੇ ਪਾਉਣ ਵਿੱਚ
ਕਿੰਨੀ ਹੈ ਲਿਖਿਆ ਵਾ
ਲੇਹਿਲ ਪਾ ਦੇ ਥੱਲੇ L E H
ਇਹ ਤਾਂ ਬਹੁਤ ਹਾਂ ਮੈਨੂੰ ਕਿਸੇ ਨੂੰ ਤਾਂ ਬੜੀ ਮੈਨੂੰ ਵੀ ਆ ਆਹ ਬਣਾ ਦੇ
ਉਹ ਲੈ ਲਵਾਂ
ਇਹ ਕਿਤੇ ਪਰ ਲਾਉਣਾ
A L
ਹਾਂਜੀ
A L ਵੀ ਲਿਖਣਾ ਪਿੱਛੇ। ਲੇਹਿਲ, ਐਲ ਲੇਹਿਲ। ਹੂੰ, ਲੇਹਿਲ
ਆਹ ਦੇਖ
ਇੱਥੇ ਲਾਉਣੇ
ਦਿਖਾਈ ਮਾੜਾ ਜਾ।
ਸੇਮ ਹੀ ਹੈ
ਤੇ ਲਓ ਜੀ, Maninder Lehal, L E H A L.
ਇਹਦੀ ਪੁੱਛ ਇੱਕ ਪੈਕਟ ਚ ਕਿੰਨੀਆਂ ਹੁੰਦੀਆਂ ਭਲਾ ਹੈ ਵੀਰਾ ਪਲੇਟ ਇਹ ਤਾਂ
ਲਓ ਜੀ, ਹੁਣ ਇਹ ਪਰ ਲਿਖਣਾ ਆਪਾਂ ਨੇ ਅੰਗਦ।
ਇਹ ਬਹੁਤ ਇਹ ਬਹੁਤ ਆ
ਬਹੁਤ ਆ।
ਹਾਂ ਮੈਨੂੰ ਤਾਂ ਪਤਾ ਪਤਾ ਤੁਹਾਨੂੰ ਪਤਾ ਹੈ
ਅੰਗਦ,
ਦੋ ਪੈਕਟ ਬਹੁਤ ਆ
ਪੈਂਤੀ ਕਰ ਲਓ ਚੱਲ
ਯਾਰ ਪੈਂਤੀ
ਚਮਚੇ ਦੇਖ ਲੈ
ਤੀਹ ਆ ਤੀਹ ਆ ਨਾ ਇਹ, ਉਹ ਪੰਦਰਾਂ ਨਹੀਂ ਪੈਂਤੀ ਪੰਤਾਲੀ ਆ
ਕਿਹੜੇ ਪਹਾੜਾ ਪੜਿਆ ਤੇ ਹੈ ਨਹੀਂ ਮੈਨੂੰ ਲੱਗਦਾ ਤੁਸੀਂ ਉਹਦੀ ਰੀਸ ਲੱਗ ਗਈ ਕਰਨ
ਇੱਥੇ ਕਿਆ ਨਾਮ ਹੈ
ਅੰਗਦ,
ਆਇਆ ਨਹੀਂ ਉਹਦਾ ਬਾਰਾਂ ਦਾ ਪਹਾੜਾ ਗਲਤ ਪੜਦਾ
A N
ਏ,
ਹਾਂ ਉਹ ਰਾਜਾ ਵੜਿੰਗ ਸੀ ਹਾਂ ਬਾਰਾਂ ਪੰਜਾ
ਰਾਜਾ ਵੜਿੰਗ ਬਾਰਾਂ ਬਾਰਾਂ ਬਾਰਾਂ
A N G A D.
ਹਾਂ
ਹਾਂ,
ਬਾਰਾਂ ਬਾਰਾਂ 48 ਹੈ
ਠੀਕ ਆ ਪੰਤਾਲੀ
ਹਾਂ ਚਮਚੇ ਵੀ ਲੈ ਲੈ।
ਨਹੀਂ ਬਾਰਾਂ ਪੰਜ
ਕਿਸੇ ਨੇ ਬੋਲ
ਅੰਗਦ
48 ਹੁੰਦਾ 45 ਥੋੜੇ ਹੁੰਦਾ ਚਮਚ ਫੜ
ਟੋਲੀ ਇਹਦੇ ਪਰ ਸਪੂਨ ਤੇ ਸਪੂਨ ਲੈ ਕੇ
ਲੇਹਿਲ।
ਉਹ ਵੀ ਠੀਕ ਇਹ ਕਿੰਨੇ ਦੀ ਪੈਣੀ?
ਹੋਰ ਦਾ
ਬਸ।
ਨਹੀਂ ਬਸ ਬਸ ਤਾਂ ਕਿਤੇ ਗੱਲ ਗੱਲ ਹੋ ਗਈ।
ਲਓ ਜੀ ਇਹ ਵੀ ਹੋ ਗਿਆ ਸਾਡਾ ਕੇਕ ਪੈਕ।
ਹੂੰ।
ਇਹ ਹੋ ਗਿਆ ਜੀ। ਇਹ ਦੇਤੀ ਹੈ ਜੀ ਚਾਕੂ। ਚਲੋ ਹੋਰ ਦੱਸੋ ਕਿਆ ਲੈਣਾ ਹੈ?
ਕੈਂਡਲ ਰਹਿੰਦੀ ਹੈ ਹਨਾ।
ਅੱਛਾ ਇਹ ਕਿਆ ਲਿੱਤਾ ਹੈ?
ਇਹ ਉਹ ਕੇਕ ਪਾਉਣ ਵਾਸਤੇ ਉਹ ਚਰਨਜੀਤ ਕਹਿੰਦੀ
ਅੱਛਾ ਠੀਕ ਆ ਠੀਕ ਆ। ਉਹ ਵੀ ਦੇ ਦੇ ਬਾਈ ਮੋ ਵਿੱਚੋਂ ਲਾਉਣ ਨੂੰ ਜਿਹੜੀ ਅੱਗ ਜੀ ਬਾਲਦਾ ਹੁੰਦਾ ਕਿਆ ਕਹਿੰਦੇ ਉਹਨੂੰ?
ਕਿਆ ਕਹਿੰਦੇ
ਕੈਂਡਲ
ਕਿਆ ਕਹਿੰਦੇ ਉਹਨੂੰ ਕੈਂਡਲ ਕਹਿੰਦੇ ਆ ਨਾ? ਜਿਹੜੀ ਅੱਗ ਜੀ ਬਲਦੀ ਹੁੰਦੀ ਆ ਉਹ ਦੇ ਦੇ ਬਾਈ।
ਦੋ ਦੇ ਦੇ।
ਇੱਕ ਬਹੁਤ ਆ ਮੈਂ ਕਹਿੰਦਾ।
ਦੋਹਾਂ ਪਹਿਲਾਂ ਦੀ ਹੁਣ।
ਚਲੋ ਦੋ ਦੇ ਦੇ ਦੋ ਦੇ ਦੇ।
ਉਹਦਾ ਵੀ ਦਿਲ ਖੁਸ਼ ਹੋ ਜੂ।
ਠੀਕ ਆ ਠੀਕ ਆ।
ਹਨਾ? ਇਹਦੀ ਸਪੂਨ ਨਹੀਂ ਜੀ ਦਿੱਤੀ ਇਹ 45 ਲਿੱਤੀਆਂ ਜੀ ਪਲੇਟਾਂ।
45 ਹੂੰ।
ਹਾਂ।
ਹਾਂ ਆ ਦੋ ਆ ਦੇ ਦੇ ਬਾਈ।
ਤੇ ਕੈਂਡਲ ਦੇ ਲਾਉਣੀ ਉੱਪਰ?
ਹਾਂ ਲੈ ਲੈਣੀ ਆ ਲੈ ਲਿਆ ਕਹਿ- ਆਹੀ।
ਲੈ ਲਈ ਉਹਨੇ ਤਾਂ ਲਾਤੀ ਉਹਨਾਂ ਨੇ ਦੋ ਹੀ ਕੈਂਡਲ ਹੀ ਆ ਬਸ ਇਹੀ ਹੁੰਦੀ ਆ।
ਹਾਂ ਸਿੰਪਲ ਐਂਡ ਸਿੰਪਲ ਵੀ ਹੈਗੀ
ਆਹੋ ਇਹੀ ਆ
ਤੁਸੀਂ ਕਿਹੜੀ ਲਾਉਣੀ ਹੈ ਤੂੰ ਦੱਸ ਆਹੀ ਠੀਕ ਨਹੀਂ ਹੈਗੀ ਵਧੀਆ ਨਾਲੇ ਉਹ ਮੋਮ ਨਾਲੋਂ ਆ ਠੀਕ ਆ।
ਓਕੇ ਫਿਰ ਠੀਕ ਆ।
ਹਨਾ ਭੈਣੇ? ਮੋਮ ਨਾਲੋਂ ਆ ਚੰਗੀ ਆ।
ਆਪ ਰੱਖ ਦੇ
ਲੈ ਮਾਸੀ ਆ ਹੋ ਲਿੱਤਾ
ਇਹ ਅੱਛਾ ਸਲੂਮ ਹੋ ਗਏ ਤੇਰੇ।
ਹੋਰ
ਚੱਲ ਬਸ ਬਸ
ਸਲੂਮ। ਤੇ ਹੋਰ ਦੱਸ ਦਿਓ ਮੈਨੂੰ ਜੇ ਕੁਛ ਲੈਣਾ ਖਾਣ ਪੀਣ ਨੂੰ।
ਨਹੀਂ ਬਸ
ਕੋਈ ਠੰਡਾ ਠੁੰਡਾ?
ਹੈ? ਹੈਂ? ਠੰਡਾ ਤਾਂ ਨਹੀਂ ਲੈਣਾ
ਠੰਡਾ ਕਿਉਂ ਨਹੀਂ ਆਉਣਾ
ਲਿਮਕਾ ਲੈ ਲੈਣੇ 2 ਲੀਟਰ ਵਾਲੀ ਬੋਤਲ।
ਤੁਹਾਡੀ ਮਰਜ਼ੀ ਆ
ਦੋ ਬੋਤਲ ਲੈ ਲੈਣੇ ਲਿਮਕੇ ਵਾਲੀ ਲੀਟਰ ਵਾਲੀ ਇੱਕ ਬੋਤਲ ਲੈ ਲਓ ਚਾਹੇ। ਜਵਾਕਾਂ ਨੂੰ ਦੇ ਦਾਂਗੇ ਜੇ ਤੁਸੀਂ ਨਹੀਂ ਪੀਣਾ। ਜਵਾਕ ਤਾਂ ਪੀਏ ਲੈਣਗੇ।
ਕਿਹੜੀ ਆ?
ਲਿਮਕਾ।
ਖਰਾਬ ਹੋ ਗਿਆ
ਕਿੱਥੇ ਪਈ
ਉਹ ਪਈਆਂ ਉਧਰ ਉਧਰ ਪਈਆਂ ਉਧਰ ਪਈਆਂ ਉਧਰ ਪਈਆਂ।
ਪੈਪਸੀ ਵਾਲੀ ਇੱਕ ਲਿਮਕਾ ਲੈ ਲਾ।
ਖਾਸੇ ਜਣੇ ਹੋ ਜਾਣੇ
ਪੈਪਸੀ ਦਾ ਪਾਣੀ ਖਰਾਬ ਕਰੂਗਾ।
ਆਹਾ
ਲਿਮਕਾ ਲੈ ਲਾ ਹਾਂ।
ਹਾਂ
ਇਹ ਕਾ ਲੈ ਲਾ ਹੋਰ ਕਿਹੜੀ ਲੈਣਾ? ਕੋਕ ਆ ਲੈਣਾ?
ਡਿਊ ਲੈ ਲਾ ਫਿਰ ਲੈ ਲਾ ਲੈ
ਹਾਂ ਚਲ ਆ ਲੈ ਲਓ ਲੈ ਲਓ।
ਇਹ ਗਲਾਸ ਗਲੂਸ ਤਾਂ ਨਹੀਂ ਲੈਣਾ
ਗਲਾਸ ਵੀ ਚਾਹੀਦੇ ਮੈਨੂੰ।
ਕਿੰਨੇ ਪੈਸੇ
ਵੀਹ ਕੁ ਗਲਾਸ ਬਹੁਤ ਆ।
ਆ ਆ ਮੁੱਛਾਂ ਦੀਆਂ
ਵੀਹ ਵੀਹ ਗਲਾਸ ਦੇ ਦਿਓ। ਬਹੁਤ ਆ।
ਉਹ ਚੀਜ਼ ਹੈ
20 ਗਲਾਸ 30 ਪਲੇਟਾਂ ਇਹ ਤਾਂ ਗੱਲ ਨਹੀਂ ਹੈਲੋ।
45 ਪਲੇਟਾਂ ਹੈ।
ਹਾਂ ਕਿਆ ਕਹਿੰਦੇ ਆ ਬੋਲੋ।
45 ਪਲੇਟਾਂ ਲਿੱਤੀਆਂ ਪਹਿਲੇ 45 ਉਹ ਗਲਾਸ ਲੈ ਲਓ।
ਨਹੀਂ ਉਹ ਘੱਟ ਵੱਧ ਉਹ ਕਈ ਵਾਰ ਉਹ ਹੋ ਜਾਂਦਾ।
ਇਹ ਤੋਂ ਛੋਟਾ ਗਲਾਸ ਨਹੀਂ ਹੋਗਾ ਕਿ ਐਡੇ ਐਡੀਆਂ ਐਡੀਆਂ ਚਲੋ।
ਫਿਰ ਜ਼ਿਆਦਾ ਨਹੀਂ ਦਾ ਗਲਾਸ
ਇਹ ਤੇ ਛੋਟੇ ਨਹੀਂ ਹੈ।
ਕਹ ਕੇ ਚਲੇ ਹੁੰਦੇ ਉਦੋਂ ਚਾਹ ਲਿਆਉਂਦੇ ਜਿਹੜੇ।
ਹਾਂ ਉਹਨੂੰ ਵਿੱਚ ਦਾ ਡਿਲੀਟ ਕਰੀ ਹੁਣ ਉਹਨੂੰ ਉਹਨੂੰ ਪਾਰਟ ਨੂੰ
ਹੋਰ ਦੱਸੋ।
ਬਸ
ਓਕੇ ਹੋ ਗਿਆ ਕੰਮ?
ਮੈਂ ਕਰਾਂ ਸ਼ੁਰੂ।
ਸੇ ਚਲੋ ਬਾਕੀ ਹੁਣ ਕਰ ਲੈਂਦੇ ਆਪਾਂ ਹਿਸਾਬ ਕਿਤਾਬ ਜੀ ਤੁਹਾਨੂੰ ਮਿਲਦੇ ਆਪਾਂ ਬਾਅਦ ਦੇ ਵਿੱਚ। ਤੇ ਹਾਂ ਜਿਹੜਾ ਸਾਡਾ ਸਮਾਨ ਆ ਉਹ ਕਿੱਥੇ ਆ? ਉਹ ਹਾਰ ਜਾ। ਆ ਪਿਆ। ਆ ਲੈ ਭੈਣੇ।
ਹਾਂ।
ਤੇ ਆ ਲੈ।
ਹਾਂ।
ਲਾ ਦੇ ਇਹਨੂੰ।
ਹਾਂ
ਲੈ।
ਮੇਰੇ ਨਾਲ ਰਵਿੰਦਰ ਹੋ ਗਿਆ ਪੱਗ ਲੱਭ ਗਈ ਰਵਿੰਦਰ ਮੇਰੇ ਨਾਲ
ਹਾਂ ਹਾਂ। ਹੈ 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 ਹੈ।
ਪਾਪਾ ਵੀ ਮੇਰੇ ਨਾਲ ਦੇ ਹੀ ਹੋਏ ਵੇ ਲੈ ਲਓ।
ਮੈਂ ਪਾ।
ਇਹਦੇ ਨਾਲ ਮੈਚਿੰਗ
ਮਾਂ ਜੀ ਕਿੱਦਾਂ ਹੁੰਦਾ ਮੈਨੂੰ ਨਹੀਂ ਪਤਾ।
ਇਹਨੂੰ ਐਂ ਕਰੋ।
ਹਾਂ ਬਸ। ਆ ਲੈ, ਦੇਤਾ ਦੇਖੀ ਦੇਖੀ। ਆ ਇੱਧਰ ਲਾ ਮੈਂ।
ਉਹ ਤਾਂ ਲਾਉਣ ਨੂੰ ਫਿਰਦੇ ਆ।
ਵਿੱਚ ਪਈ ਤੀ ਤੇ?
ਵਿੱਚ ਆਹੀ ਉਰੇ।
ਇਹਦੇ ਵਿੱਚ ਤੀ। ਉਹ ਕਿੱਥੇ ਆ ਟੇਪ ਕਿੱਥੇ ਗਈ?
ਗੈਰ ਲੱਗੀ ਵੀ ਵਿੱਚ ਯਾਰ।
ਹਾਂ।
ਮੈਂ ਇੱਧਰ ਤੇ ਤੂੰ ਫੜ ਲੈ।
ਆ ਤਾਂ ਉਹੀ ਲਿਆਂਦਾ ਇਹਨੇ।
ਮੋੜਿਆ।
ਕੋਈ ਨਾ ਕੋਈ।
ਮੋੜਿਆ ਮੋੜਿਆ ਗਿਆ।
ਹਾਂ। ਮੜਾ ਉੱਪਰ ਜਾ ਕੇ।
ਜਾਣਾ ਬਹੁਤ ਇੱਕ ਗੱਲ।
ਹਾਂ।
ਪਾਪਾ ਫੜੋ ਯਾਰ।
ਬਸ ਕਰ ਦੇ
ਦੇਖੀ ਕਿਵੇਂ ਹੱਸੀ ਜਾਂਦੇ ਆ ਮੇਰੇ ਵੱਲ ਨੂੰ।
ਬਸ ਕੁਝ ਨਹੀਂ ਅੰਦਰ ਦੀ ਨਹੀਂ ਕੁਝ ਨਹੀਂ।
ਇੱਧਰ ਤਾਂ ਦੇਖੋ। ਅੱਜ ਹੋ ਗਿਆ ਮੁਕਾਬਲਾ।
ਫਿਰ ਹੋਰ ਲਾਉਣਾ ਇੱਕ ਖੜ ਜਾਓ ਫਿਰ। ਚੱਲ ਕੋਈ ਨੀ।
ਲਾ ਲਓ ਇੱਕ ਹੁਣ ਕੱਲ੍ਹ ਨੂੰ ਪੈਸੇ ਖਰਾਬ ਕਰਨੇ ਆ।
ਆਹ ਦੇਖੋ ਟੇਪ ਉਹ ਟੇਪ ਲੰਘ ਗਈ ਉਹ ਟੇਪ ਲੰਘ ਗਈ। ਆ ਕਿਆ ਆਇਆ? ਆ ਦੇਖੋ ਆ ਟੇਪ। ਇਹ ਕਿਆ
ਟੇਪ ਨਹੀਂ ਹੈਗੀ ਉਹ।
ਇਹ ਹੋਰ ਆ, ਇਹ ਦੂਸਰੇ ਦੀ ਹੈ।
ਇਹ ਟੇਪ ਨਹੀਂ ਹੈਗੀ ਜੀ
ਇਹ ਜਸਮੀਨ ਦੂਸਰੇ ਦੀ ਹੈ ਇਹ ਖੜ ਜਾ।
ਟੇਪ ਆ।
ਟੇਪ ਨਹੀਂ ਹੈਗੀ।
ਖੜ ਜਾ।
ਉਹ ਰੀਵਨ
ਮੈਂ ਤੁਹਾਨੂੰ ਦਿਖਾਊਂਗਾ ਮੈਂ ਕਿਆ ਦੀ ਆ ਕਿਆ ਚੀਜ਼।
ਆ ਮੈਨੂੰ ਵੀ ਤਾਂ ਪਤਾ ਤਾਂ ਹੀ ਤਾਂ ਕਹਿੰਦੀ ਮੈਂ ਟੇਪ ਨਹੀਂ ਹੈਗੀ ਉਹਦੇ ਵਿੱਚ ਪਾਉਣੇ ਵਾਲਾ ਹੈਪੀ ਬਰਥਡੇ ਚ।
ਆਪ ਆਪ ਛੇਤੀ ਦਾ ਟਾਈਮ ਨਾ ਖਰਾਬ ਕਰ। ਹੈਪੀ ਬਰਥਡੇ ਵਾਲਾ ਕਿੱਥੇ ਆ?
ਲਿਆਉਂਦਾ।
ਲੈ ਕਿਸੇ ਭੀੜਾ ਪੈਣ ਦਾ ਤਾਂ
ਕਿਆ ਬਾਤ ਹੈ। ਹੈ ਚਾਚਾ ਚਾਚਾ ਸਾਡਾ ਕਿਤੇ ਘੱਟ ਇਹਨੇ ਬਣਾਤੀ ਗੱਲਬਾਤ।
ਕੁਰਸੀ
ਹੈਪੀ ਬਰਥਡੇ
ਬਸ ਬਸ।
ਇਹ ਵੀ ਨਹੀਂ ਇੱਕ ਹੋਰ ਵੀ ਆ। ਮੈਂ ਫੋਟੋ ਖਿਚਾਈ।
ਹਾਂਜੀ ਹਰਵਿੰਦਰ ਜੀ।
ਮੈਂ ਵੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅਸੀਂ ਮਾਮਾ ਜੀ ਤੋਂ ਮੰਗਦੇ ਆ ਜੀ ਸੌਰੀ ਪਹਿਲਾਂ ਤਾਂ।
ਨਹੀਂ ਨਾਨੇ ਸਾਰਾ ਕੁਝ ਦੇ ਨਾਨੀ ਹੱਬਲ
ਵੀ ਅਸੀਂ ਹੋ ਗਏ ਜੀ ਲੇਟ। ਲੇਟ ਏਦਾਂ ਹੋ ਗਏ ਵੀ ਅਹ, ਜਿਹੜਾ ਕਹਿ ਲਓ ਵੀ ਯੂਪੀ ਵਾਲੇ ਮੰਮੀ ਜੀ ਆਏ ਹੋਏ ਤੇ ਉਹਨਾਂ ਦਾ ਭਾਈ ਐਟ ਏ ਟਾਈਮ ਫੋਨ ਆ ਗਿਆ ਜੀ ਉਹਨਾਂ ਨੂੰ ਜਾਣਾ ਪੈ ਗਿਆ। ਉਹਦੇ ਕਰਕੇ ਫਿਰ ਸਾਨੂੰ ਟਾਈਮ ਲੱਗ ਗਿਆ ਜੀ ਉੱਧਰ ਹਨਾ।
ਚਲੋ ਨਹੀਂ ਸੌਰੀ ਫੀਲ ਦੀ ਕੋਈ ਗੱਲ ਨਹੀਂ। ਮਜਬੂਰੀਆਂ ਮੂਹਰੇ ਸਲਾਮ ਹੈ।
ਬਸ ਜੀ ਬਸ।
ਹਰ ਘਰ ਦੀ ਜ਼ਿੰਮੇਵਾਰੀ ਤੇ ਮਜਬੂਰੀ ਹੁੰਦੀ ਆ। ਇਹ ਜ਼ਰੂਰੀ ਨਹੀਂ ਹੈ ਕੋਈ ਕੋਈ ਗੱਲ ਨਹੀਂ। ਤੁਹਾਡਾ ਫਿਰ ਵੀ ਸਾਨੂੰ ਬੜੀ ਖੁਸ਼ੀ ਆ ਤੁਸੀਂ ਟਾਈਮ ਨਾਲ ਪਹੁੰਚੇ ਆ ਸਾਡੀ ਛੋਟੀ ਜਿਹੀ ਖੁਸ਼ੀ ਦੇ ਵਿੱਚ। ਤੁਹਾਡਾ ਧੰਨਵਾਦ ਸਾਰਿਆਂ ਦਾ ਜਿੰਨੇ ਪਹੁੰਚੇ ਆ ਸਾਡੇ ਵੀਰ। ਤੇ ਹੋਰ ਸੁਣਾਓ ਕਿਵੇਂ ਘਰ?
ਆਉਣਾ ਜ਼ਰੂਰ ਤਾਂ ਜੀ।
ਕੋਈ ਗੱਲ ਨਹੀਂ।
ਮੈਨੂੰ ਤਾਂ ਸਗੋਂ ਅਹ, ਜਦੋਂ ਡੈਡੀ ਨੇ ਫੋਨ ਕਰਿਆ ਕਹਿੰਦੇ ਵੀ ਅੱਧੇ ਕੁ ਪੌਣੇ ਕੁ ਘੰਟੇ ਮੈਂ ਕੇਕ ਕੱਟਣਾ। ਮੈਂ ਕਿਹਾ ਵੀ ਜੇ ਹੋ ਗਏ ਲੇਟ ਹੈ ਅਗਲੇ ਨੇ ਕਹਿਣਾ ਵੀ ਯਾਰ ਕੱਦੇ ਬੁਲਾਏ ਵੇ ਆ ਵੀ ਦਸ ਦੁਪਹਿਰਾ ਹੋ ਗਿਆ ਹੁਣ ਤੱਕ ਆਏ ਨਹੀਂ। ਫੇਰ ਸਗੋਂ ਗੱਡੀ ਤੇਜੇ ਆਈ ਆ।
ਐ ਜੀ ਆਈ ਮੜੇ ਜਾ।
ਕਿਆ ਹੋਇਆ?
ਕਰਾਇਓ ਇਹ ਦੇ ਦੋ ਮੈਨੂੰ ਲੱਭ ਕੇ।
ਜਸਮੀਨ ਸਤਿ ਸ੍ਰੀ ਅਕਾਲ।
ਜਿਉਂਦਾ ਸਤਿ ਸ਼੍ਰੀ ਅਕਾਲ ਮਾਮੇ। ਇਹ ਕੰਮ ਕਰਨ ਲੱਗੇ ਵੀ ਭਾਈ ਦਾ
ਹਾਂ ਬਿਲਕੁਲ ਚਾਹੀਦਾ ਹੈ। ਚਾਹੀਦਾ ਭਾਈ ਦਾ ਪਿਆਰ ਚਾਚਾ ਜੀ।
ਅੱਛਾ ਮੈਂ ਇਹ ਚੋਂ ਹੀ ਧਾਗਾ ਕੱਢੀ ਜਾਂਦਾ। ਮੈਨੂੰ ਐਂਦਾ ਵੀ ਸੁਰਾਖ ਕਰਨਾ ਇਹਦੇ ਵਿੱਚ ਪਾਉਣਾ।
ਆ ਦੇਖੋ ਸੁਰਾਖ ਹੋਏ ਵੇ ਆ।
ਮੈਂ ਇਹ ਚੋਂ ਹੀ ਕੁਝ ਕੱਢੀ ਜਾਂਦਾ।